ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਖੂਬਸੂਰਤ ਬਲੈਕ ਦੋਸਤੋ, ਕਾਲਾ ਹੀਰਾ ਕਹਿ ਸਕਦੇ ਹਾਂ ਆਪਾਂ ਇਹਨੂੰ, ਬਲੈਕ ਡਾਇਮੰਡ ਕਹਿ ਸਕਦੇ ਹਾਂ, ਬਹੁਤ ਵਧੀਆ ਚੰਗੀ ਝੋਟੀ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਜਿਹੜਾ ਹੈਗਾ ਬਵੰਜਾ ਜੀ ਬੀ ਰਾਮ ਸਿੰਘਪੁਰ, ਤਹਿਸੀਲ ਸ੍ਰੀ ਵਿਜੇ ਨਗਰ, ਜ਼ਿਲ੍ਹਾ ਜਿਹੜਾ ਇਸ ਨੂੰ ਸ਼੍ਰੀ ਗੰਗਾ ਨਗਰ ਲੱਗਦਾ ਜੀ। ਸਟੇਟ ਜਿਹੜੀ ਹੈ ਦੋਸਤੋ ਰਾਜਸਥਾਨ ਆ। ਸੋ ਕਿਸਾਨ ਵੀਰੋ, ਦੂਜਾ ਸੂਆ ਸੂਣ ਜਾ ਰਹੀ ਹੈ ਇਹ ਝੋਟੀ, ਸੈਕਿੰਡ ਲੈਕਟੇਸ਼ਨ ਦੇ ਵਿੱਚ ਦੋਸਤੋ ਸੂਣ ਜਾ ਰਹੀ ਆ। ਤਕਰੀਬਨ ਦਸ ਦਿਨ ਹਜੇ ਪਏ ਹਨ ਦੋਸਤੋ ਸੂਣ ਦੇ ਵਿੱਚ। ਮੂੰਹੋਂ ਚਾਰ ਦੰਦ ਹੈਗੀ ਹੈ ਦੋਸਤੋ। ਪਹਿਲੇ ਸੂਏ ਦਾ ਜਿਹੜਾ ਮਿਲਕ ਤੇਰਾਂ ਲੀਟਰ ਇਸ ਦੇ ਥੱਲੇ ਰਿਹਾ ਜੀ। ਇਸ ਵਾਰ ਦੂਜੇ ਸੂਏ ਦੇ ਵਿੱਚ ਪੰਦਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਰਹੇਗੀ। ਸੋ ਮੁੱਲ ਜਿਹੜਾ ਦੋਸਤੋ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਵੀਰ ਹੋਣਾ ਦੀ ਡਿਮਾਂਡ ਆ। ਟਰਾਂਸਪੋਰਟ ਬਿਲਕੁਲ ਟੋਟਲ ਆਫ ਫ੍ਰੀ ਹੈਗੀ ਆ ਦੋਸਤੋ ਪੰਜਾਂ ਸਟੇਟਾਂ ਦੇ ਵਿੱਚ, ਰਾਜਸਥਾਨ, ਯੂਪੀ, ਹਰਿਆਣਾ, ਪੰਜਾਬ, ਦਿੱਲੀ, ਬਿਲਕੁਲ ਟੋਟਲ ਹੈ ਦੋਸਤੋ ਜਿਹੜੀ ਹੋਮ ਡਿਲੀਵਰੀ ਵੀਰ ਹੋਣੀ ਕਰਦੇ ਨੇ। ਬਹੁਤ ਵਧੀਆ ਚੰਗੇ ਪਸ਼ੂ ਨੀਲੀ ਰਾਵੀ ਦੇ ਮੋਹਰਾ ਦੇ ਵਿੱਚ ਵੀਰ ਹੋਣਾ ਦੇ ਕੋਲ ਆਉਂਦੇ ਰਹਿੰਦੇ ਨੇ। ਇਹ ਝੋਟੀ ਦੋਸਤੋ ਤੁਸੀਂ ਵੇਖ ਸਕਦੇ ਹੋ, ਕੱਦ ਕਾਠ ਦੀ, ਵੇਲ ਦੀ ਬਹੁਤ ਜ਼ਿਆਦਾ ਖੂਬਸੂਰਤ ਆ, ਚੰਗੀ ਅਡਰ ਦੀ ਕੁਆਲਿਟੀ ਹੈਗੀ ਆ। ਦਸ ਦਿਨ ਹਜੇ ਪਏ ਹਨ। ਬਾਕੀ ਸਿੰਗਾਂ ਦੀ ਬਣਤਰ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਬਿਲਕੁਲ ਛੋਟਾ ਜਿਹਾ ਸਿੰਗ ਆ ਦੋਸਤੋ, ਰਿੰਗ ਸਿੰਗ ਆ, ਚੰਗੀ ਪਿੱਠ ਪੁੜੇ ਦੀ ਚੌੜਾਈ ਹੈਗੀ ਆ। ਬਾਕੀ ਝੋਟੀ ਬਹੁਤ ਜ਼ਿਆਦਾ ਖੂਬਸੂਰਤ ਆ, ਥਣ ਹਵਾਨੇ ਦੀ ਬਿਲਕੁਲ ਸਾਫ਼ ਸ਼ੁੱਧ ਹੈਗੀ ਆ, ਬਿਲਕੁਲ ਮੁੱਠੀ ਵਾਲਾ ਥਣ ਆ ਦੋਸਤੋ। ਚੰਗੀ ਚੁਆਈ ਕਰਵਾਵੇਗੀ ਯਾਰ ਕੀ ਪੰਦਰਾਂ ਕਿਲੋ ਦੋਸਤੋ ਜਿਹੜਾ ਮਿਲਕ ਦੀ ਕਪੈਸਿਟੀ ਇਸ ਦੇ ਥੱਲੇ ਰਵੇਗੀ। ਜਿਹੜੇ ਜਿਹੜੇ ਵੀਰ ਭਰਾ ਨੂੰ ਦੋਸਤੋ ਇਹ ਝੋਟੀ ਪਸੰਦ ਆਉਂਦੀ ਹੈ, ਉੱਪਰ ਸੰਪਰਕ ਨੰਬਰ ਵੀਰ ਹੋਣਾ ਦੇ ਦਿੱਤੇ ਗਏ ਹਨ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੁਸੀਂ, ਵੀਰ ਹੋਣਾ ਦੇ ਨਾਲ ਗੱਲਬਾਤ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੋਸਤੋ ਡਿਮਾਂਡ ਆ। ਬਾਕੀ ਦੋਸਤੋ ਬਿਲਕੁਲ ਬਰੀਕ ਚਮੜੀ ਹੈਗੀ ਆ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ ਵੀਡੀਓ ਦੇ ਵਿੱਚ। ਜਿਹੜੇ ਜਿਹੜੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਵੇ, ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਮੂੰਹੋਂ ਦੋ ਦੰਦ ਦਾ ਦੋਸਤੋ, ਚੰਗੀ ਪਹਿਚਾਣ ਕਰਕੇ ਦੋਸਤੋ ਕੋਈ ਵੀ ਐਨੀਮਲ ਲਿਆ ਕਰੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।